ਬਹੁਤ ਸਾਰੇ ਲੋਕ ਜਾਂ ਪੇਰੈਂਟਸ ਜਾਂ ਮਦਰਸ ਸਪੈਸ਼ਲੀ ਜਾਣ ਕੇ ਪੰਜਾਬੀ ਨਹੀਂ ਬੋਲਦੇ। ਉਹਨਾਂ ਨੂੰ ਲੱਗਦਾ ਹੈ ਕਿ ਪੰਜਾਬੀ ਬੋਲਣਾ ਛੋਟਾ ਲੋ ਸਟੈਂਡਰਡ ਵਾਲੀ ਗੱਲ ਹੈ।
ਯੈਸ, ਮੈਂ ਬਹੁਤ ਨੋਟਿਸ ਕੀਤਾ ਹੈ, ਪੰਜਾਬੀ तो ये है, वो है, हमें इंट्रोड्यूस ही नहीं करवा रही और वही फैट पिट पे सबसे आगे बैठे थे।
ਉਹੀ ਲੋਕ
हाँ जी, वही लोग, ਸੇਮ ਟੂ ਸੇਮ ਲਾਈਕ।
ਜਿਹੜੇ ਕਹਿ ਰਹੇ ਸੀ ਪੰਜਾਬੀ ਕਿਉਂ ਇੰਟਰੋਡਿਊਸ ਕਰਾ ਰਹੇ ਹੋ?
ਹੁਣ ਉਹਦੇ ਸੌਂਗਸ ਹੋਰ ਕੀ ਹੈ, ਇੰਗਲਿਸ਼ 'ਚ ਹੈ, ਉਰਦੂ 'ਚ ਹੈ, ਪੰਜਾਬੀ 'ਚ ਹੀ ਹੈ ਨਾ, ਤਾਂ ਉਹ ਵੀ ਤਾਂ ਪੰਜਾਬੀ ਇੰਟਰੋਡਿਊਸਿੰਗ ਹੀ ਹੋਊਗੀ।
ਹਾਂ।
ਜੋ ਸਿੰਗਰਸ ਨੂੰ ਸੁਣਦੇ ਆ ਨਾ, ਪੰਜਾਬੀ ਮਿਊਜ਼ਿਕ ਹੈ ਤਾਂ ਪੰਜਾਬੀ 'ਚ ਇੰਟਰੋਡਿਊਸ ਹੀ ਨਹੀਂ ਕਰਵਾਨੀ, ਤਾਂ ਸੀਆ ਦੇ ਗਾਣੇ ਸੁਣੋ ਨਾ ਇੰਗਲਿਸ਼।
ਇਹ ਇਨਾਇਆ, ਜੈਨਜ਼ੀ ਕੀ ਹੁੰਦਾ? ਜੈਨਜ਼ੀ ਜਿਹੜਾ ਇਹ ਰੋਜ਼ ਰੌਲਾ ਪੈਂਦਾ, ਹੁਣ ਜੈਨਜ਼ੀ ਤੋਂ ਵੀ ਅੱਗੇ ਆ ਗਿਆ।
ਜਾਂ ਲਾਈਕ ਜੈਨ ਅਲਫਾ ਚ ਜੈਨ ਜ਼ੀ ਸੀਗਾ, ਨੋ ਜੈਨ ਅਲਫਾ ਜੈਨ ਜ਼ੀ ਲੋਗ ਹੈ, and now generation is Gen Beta.
Change ਹੋ ਗਈ। ਹੁਣ ਤੁਸੀਂ ਕੀ ਹੋ, ਜੈਨ ਜ਼ੀ ਹੋ ਕਿ ਜੈਨ ਬੀਟਾ ਹੋ?
ਮੈਂ ਜੈਨ ਅਲਫਾ।
ਜੈਨ ਅਲਫਾ ਹੋ?
ਹਾਂ, ਜੈਨ ਅਲਫਾ ਨੂੰ ਜੈਨ ਜ਼ੀਜ਼ ਬੋਲਦੇ ਆ।
ਤੇ ਫਿਰ ਇਹ ਜੈਨ ਬੀਟਾ ਕੌਣ ਨੇ?
ਜੈਨ ਬੀਟਾ ਜੋ ਹੁਣ ਇਸ ਟਾਈਮ ਤੇ ਬੋਰਨ ਹੋਣਗੇ, ਉਹ ਜੈਨ ਬੀਟਾ ਹੋਣ।
ਅਸੀਂ ਕੀ ਹਾਂ? ਅਸੀਂ ਕਿਹੜੇ ਹਾਂ? ਜੈਨ 90?
ਮਿਲੇਨੀਅਮਸ।
ਅੱਛਾ, ਅਸੀਂ ਮਿਲੇਨੀਅਮਸ ਹਾਂ।
ਹਾਂਜੀ।
ਤੁਸੀਂ ਜੈਨ ਅਲਫਾ ਹੋ।
ਹਾਂਜੀ।
ਚੰਦਰਯਾਨ ਬਾਰੇ ਤੁਸੀਂ ਕੀ ਜਾਣਦੇ ਹੋ?
India is the first country to land on the south pole of the moon.
South pole ਤੇ ਲੈਂਡ ਕਰਨਾ ਡਿਫਿਕਲਟ ਸੀ?
ਬਹੁਤ ਡਿਫਿਕਲਟ ਸੀ। ਉੱਥੇ ਬਹੁਤ ਕ੍ਰੇਟਰਸ ਸੀ। ਕ੍ਰੇਟਰਸ ਹੁੰਦੇ ਆ ਜੋ ਮੂਨ ਦੇ ਖੱਡੇ ਹੁੰਦੇ ਆ ਨਾ, ਉਹ ਬਹੁਤ ਹੀ ਰਫ ਹੁੰਦੇ ਆ।
ਫਿਰ ਉਹਦੇ ਚ ਰਿਤੂ ਜਿਹੜੇ ਸਾਇੰਟਿਸਟ ਸੀਗੇ, ਉਹਨਾਂ ਦਾ ਕੀ ਕੰਟਰੀਬਿਊਸ਼ਨ ਸੀਗਾ?
She was the main mind of the whole project and she was the mission director.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ simranjotsinghmakkar। ਅੱਜ ਸਾਡੇ ਨਾਲ ਬੜੀ ਪਿਆਰੀ ਜੀ ਛੋਟੀ ਜੀ ਬੱਚੀ ਇਨਾਇਆ ਕੌਰ ਇਸ Podcast ਦੇ ਵਿੱਚ ਮਹਿਮਾਨ ਦੇ ਤੌਰ ਤੇ ਹੈ। ਸਾਡੀ ਕੋਸ਼ਿਸ਼ ਹੈ ਕਿ ਬੱਚਿਆਂ ਨੂੰ, ਮਾਪਿਓ ਨੂੰ ਪ੍ਰੋਗਰੈਸਿਵ ਥਾਟ, ਅਗਾਂਹ ਵਧੂ ਸੋਚ ਦੇ ਲਈ ਪ੍ਰੇਰਿਤ ਕਰੀਏ। ਸੋ ਲੁਧਿਆਣਾ ਤੋਂ ਇਨਾਇਆ ਕੌਰ ਸਾਡੇ ਨਾਲ ਨੇ। ਇਨਾਇਆ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਮੈਂ ਸਤਪਾਲ ਮਿੱਤਲ ਸਕੂਲ 'ਚ ਪੜ੍ਹਦੀ ਹਾਂ।
ਤੁਹਾਨੂੰ ਕਿਹੜੀਆਂ ਲੈਂਗੁਏਜਸ ਆਉਂਦੀਆਂ ਇਨਾਇਆ?
ਮੈਨੂੰ ਹਿੰਦੀ, ਪੰਜਾਬੀ, ਇੰਗਲਿਸ਼ ਤਿੰਨੋਂ ਲੈਂਗੁਏਜਸ ਆਉਂਦੀ ਹੈ।
ਤੁਸੀਂ ਬੇਟਾ ਕਿਹੜੀ ਭਾਸ਼ਾ 'ਚ ਗੱਲ ਕਰਨੀ ਚਾਹੋਗੇ?
ਪੰਜਾਬੀ,
ਪੰਜਾਬੀ 'ਚ ਕਿਉਂ?
ਕਿਉਂਕਿ ਪੰਜਾਬੀ ਮੇਰੀ ਮਾਂ ਬੋਲੀ ਹੈ।
ਮਾਂ ਬੋਲੀ ਕੀ ਹੁੰਦਾ ਤੁਹਾਨੂੰ ਪਤਾ?
ਜੋ ਭਾਸ਼ਾ ਸਾਡੀ ਮੰਮੀ ਬੋਲਦੀ ਹੈ, ਉਹ ਮਾਂ ਬੋਲੀ ਹੁੰਦੀ ਹੈ।
ਤਾਂ ਫਿਰ ਤੁਹਾਨੂੰ ਪੰਜਾਬੀ ਨਾਲ ਪਿਆਰ ਹੈ?
ਬਹੁਤ ਪਿਆਰ ਹੈ।
ਤੁਸੀਂ ਆਪਣੇ ਦੋਸਤਾਂ ਨਾਲ ਵੀ ਸਕੂਲ 'ਚ ਪੰਜਾਬੀ ਬੋਲਦੇ ਹੋ ਜਾਂ ਇੰਗਲਿਸ਼ ਜਾਂ ਹਿੰਦੀ 'ਚ ਗੱਲ ਕਰਦੇ ਹੋ?
ਮੇਰੇ ਬਹੁਤ ਐਵੇਂ ਦੇ ਦੋਸਤ ਹੈ ਜਿਨ੍ਹਾਂ ਨੂੰ ਪੰਜਾਬੀ ਨਹੀਂ ਆਉਂਦੀ। ਤਾਂ ਨਹੀਂ।
ਨਹੀਂ ਆਉਂਦੀ? ਲੁਧਿਆਣੇ 'ਚ ਰਹਿ ਕੇ ਵੀ ਨਹੀਂ ਆਉਂਦੀ?
ਨਹੀਂ, ਉਹਨਾਂ ਨੂੰ ਲਾਈਕ ਪੰਜਾਬੀ ਆਉਂਦੀ ਨਹੀਂ, ਤਾਂ ਉਹਨਾਂ ਨਾਲ ਇੰਗਲਿਸ਼ ਜਾਂ ਹਿੰਦੀ 'ਚ ਗੱਲ ਕਰ ਲੈਂਦੇ ਹਾਂ, ਜਾਂ ਜਿਨ੍ਹਾਂ ਨੂੰ ਆਉਂਦੀ ਆ ਉਹਨਾਂ ਨਾਲ ਤਾਂ ਫੋਰ ਸ਼ੋਰ ਪੰਜਾਬੀ।
ਤਾਂ ਤੁਸੀਂ ਆਪਣੇ ਅਰਾਊਂਡ ਇਹ ਆਬਜ਼ਰਵ ਕੀਤਾ ਕਿ ਬਹੁਤ ਸਾਰੇ ਲੋਕ ਜਾਂ ਪੇਰੈਂਟਸ ਜਾਂ ਮਦਰਸ ਸਪੈਸ਼ਲੀ ਉਹ ਜਾਣ ਕੇ ਪੰਜਾਬੀ ਨਹੀਂ ਬੋਲਦੇ, ਉਹਨਾਂ ਨੂੰ ਲੱਗਦਾ ਹੈ ਕਿ ਪੰਜਾਬੀ ਬੋਲਣਾ ਛੋਟਾ ਲੋ ਸਟੈਂਡਰਡ ਵਾਲੀ ਗੱਲ ਹੈ?
ਯੈਸ, ਮੈਂ ਬਹੁਤ ਨੋਟਿਸ ਕੀਤਾ ਹੈ। ਇੱਕ ਵਾਰੀ ਮੇਰੀ ਇੱਕ ਫਰੈਂਡ ਦੀ ਮਦਰ ਨੇ ਲਾਈਕ बोलता पर why do we introduce Punjabi, Punjabi को हमने आगे तो कुछ करवाना ही नहीं है। तो हाँ, तो she was like वो पंजाबी पंजाब में पढ़ के, पंजाबी स्कूल में पढ़ के वो पंजाबी को अवॉइड कर रहे थे।
ਅੱਛਾ, ਤੇ ਫਿਰ ਤੁਹਾਨੂੰ ਕਿਹਾ ਉਹਨਾਂ ਨੇ?
ਨਹੀਂ, ਮੇਰੀ ਮਦਰ ਨੂੰ ਬੋਲਿਆ।
ਮਦਰ ਨੂੰ ਬੋਲਿਆ।
ਤੇ ਲਾਈਕ ਸਕੂਲ ਤੋਂ ਅਸੀਂ ਆ ਰਹੇ ਸੀ ਤਾਂ ਸਾਰੇ ਬੱਚੇ ਸੀਗੇ ਉੱਥੇ।
ਅੱਛਾ, ਫਿਰ ਉਹਨਾਂ ਨੇ ਕਿਹਾ ਕਿ ਪੰਜਾਬੀ ਕਿਉਂ ਬੋਲਦੇ ਹੋ?
ਨਹੀਂ, ਪੰਜਾਬੀ ਨੂੰ ਇੰਟਰੋਡਿਊਸ ਹੀ ਕਿਉਂ ਕਰਵਾਈਏ ਜਦੋਂ ਅਸੀਂ ਹੋਰ ਪੜ੍ਹਾਉਣੀ ਹੀ ਨਹੀਂ ਹੈ।
ਅੱਛਾ, ਪੰਜਾਬੀ ਪੜ੍ਹਾਉਣੀ ਨਹੀਂ ਹੈ।
ਹਾਂਜੀ, ਪੜ੍ਹਾਉਣੀ ਹੀ ਨਹੀਂ ਹੈ।
ਫਿਰ ਤੁਹਾਡੇ ਮਦਰ ਨੇ ਉਹਨਾਂ ਨੂੰ ਕੀ ਜਵਾਬ ਦਿੱਤਾ?
ਮੇਰੇ ਬੱਬਾ ਨੇ ਬੋਲਿਆ ਕਿਉਂ ਨਹੀਂ ਪੰਜਾਬੀ ਪੜ੍ਹਾਉਣੀ, ਪੁੱਛਿਆ ਤਾਂ ਉਹਨਾਂ ਨੇ ਬੋਲਿਆ यार मुझे तो पंजाबी इंट्रोड्यूस ही नहीं करवानी।
ਹੂੰ
So like we were like कि पंजाबी ही एवरीथिंग है। जब आप एक, मुझे स्कूल का नाम नहीं याद है, बट वो एक प्योर पंजाबी स्कूल था।
ਹੂੰ
अगर आप एक पंजाबी स्कूल में पढ़ रहे हो, you have learn the language, why are you avoiding that for your children?
ਹਾਂ, ਬਹੁਤ ਅੱਛੀ ਗੱਲ ਹੈ ਵੀ ਜੇ ਉਹ ਮਦਰ ਪੰਜਾਬੀ ਪੜ੍ਹੀ, ਫਿਰ ਆਪਣੇ ਬੱਚਿਆਂ ਨੂੰ ਕਿਉਂ ਨਹੀਂ ਪੰਜਾਬੀ ਪੜ੍ਹੀ। ਤੇ ਤੁਹਾਨੂੰ ਪ੍ਰਾਊਡ ਫੀਲ ਹੁੰਦਾ ਜਦੋਂ ਤੁਸੀਂ ਪੰਜਾਬੀ ਬੋਲਦੇ ਹੋ?
ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਜਦੋਂ ਮੈਂ ਪੰਜਾਬੀ ਐਡੀ ਸਮੂਥਲੀ ਬੋਲਦੀ ਹਾਂ।
ਤੇ ਇਨਾਇਆ, ਇੱਕ ਵਾਰੀ ਤੁਹਾਡੇ ਸਕੂਲ 'ਚ ਤੁਹਾਡੇ ਮੰਮਾ ਮੈਨੂੰ ਦੱਸ ਰਹੇ ਸੀ ਕਿ ਦਾਦੀ ਬਾਰੇ ਕੋਈ ਪੋਇਮਸ ਰਿਸਾਈਟ ਕਰਨੀਆਂ ਸੀ, ਬੋਲਣੀਆਂ ਸੀ।
ਹਾਂਜੀ।
ਤੇ ਫਿਰ ਉਦੋਂ ਤੁਸੀਂ ਕਿਹਦੀ ਗੱਲ ਕੀਤੀ?
ਮਾਤਾ ਗੁਜਰੀ ਜੀ ਦੀ।
Very good. ਕੀ ਕੀ ਬੋਲਿਆ ਤੁਸੀਂ ਉਦੋਂ?
ਦਾਦੀ ਤੇ ਪੋਤੇ ਤੇ ਪੋਤੇ ਦਾ ਰਿਸ਼ਤਾ ਬਹੁਤ ਹੀ ਪਿਆਰਾ ਤੇ ਨਿੱਘਾ ਹੁੰਦਾ ਹੈ, ਤੇ ਮੈਂ ਪੂਰਾ ਐਕਸਪਲੇਨ ਕੀਤਾ ਸੀ ਕਿ ਉਹ ਕਿੰਨੇ ਬਰੇਵ ਪੋਤਿਆਂ ਨੂੰ ਉਹਨਾਂ ਨੇ ਬਣਾਤਾ ਸੀ ਕਿ ਉਹ ਝੁਕੇ ਨਹੀਂ ਵਜ਼ੀਰ ਖਾਨ ਦੇ ਅੱਗੇ।
Very good Inaya. ਤੇ ਤੁਹਾਨੂੰ ਸਕੂਲ 'ਚ ਕਦੇ ਤੁਹਾਡੇ ਟੀਚਰਸ ਜਾਂ ਕੋਈ ਹੋਰ ਪੰਜਾਬੀ ਬੋਲਣ ਤੋਂ ਰੋਕਦਾ ਤਾਂ ਨਹੀਂ ਹੈ?
ਨਹੀਂ।
ਐਪਰੀਸ਼ੀਏਟ ਕਰਦੇ ਆ?
ਹਾਂਜੀ, ਇਨ ਫੈਕਟ ਜੋ ਸਾਡੇ ਸਕੂਲ ਦਾ ਸਟਾਫ है ना, लाइक जो दीदी वॉशरूम क्लीन करता है, वो पंजाबी बोलते हैं, तो मैं भी उनके साथ पंजाबी बोलती हूँ।
ਇਨਾਇਆ, ਤੁਸੀਂ ਬਹੁਤ ਸਾਰੀਆਂ ਚੀਜ਼ਾਂ 'ਚ ਤੁਹਾਡਾ ਇੰਟਰਸਟ ਹੈ, ਮੈਨੂੰ ਤੁਹਾਡੇ ਮੰਮਾ ਦੱਸ ਰਹੇ ਸੀ। ਚੰਦਰਯਾਨ ਬਾਰੇ ਤੁਸੀਂ ਕੀ ਜਾਣਦੇ ਹੋ?
Chandrayaan ਦੇ ਮਿਸ਼ਨ ਡਾਇਰੈਕਟਰ ਰਿਤੂ ਕਰੀਧਲ C and she was the main mind of the project ਤੇ ਉਹਨਾਂ ਨੇ ਇੰਨੀ ਮਿਹਨਤ ਕੀਤੀ ਕਿ ਇੰਡੀਆ ਨੂੰ ਪਹਿਲੀ ਕੰਟਰੀ ਬਣਾਤਾ ਮੂਨ ਦੇ ਸਾਊਥ ਪੋਲ ਤੇ ਲੈਂਡ ਕਰਨ ਲਈ, and it was Chandrayaan 3. Chandrayaan 1 ਤੇ 2 ਸੈਡਲੀ ਫੇਲਿਅਰ ਸੀਗੇ, but Chandrayaan 3 now it is a success and India is the first country to land on the south pole of the moon.
South pole ਤੇ ਲੈਂਡ ਕਰਨਾ ਡਿਫਿਕਲਟ ਸੀ?
ਬਹੁਤ ਡਿਫਿਕਲਟ ਸੀ, ਐਜ਼ ਉੱਥੇ ਬਹੁਤ ਕ੍ਰੇਟਰਸ ਸੀ। ਕ੍ਰੇਟਰਸ ਹੁੰਦੇ ਆ ਜੋ ਮੂਨ ਦੇ ਖੱਡੇ ਹੁੰਦੇ ਆ ਨਾ, ਉਹ ਬਹੁਤ ਹੀ ਰਫ ਹੁੰਦੇ ਆ, ਬਹੁਤ ਸਾਰੇ ਸੀ, ਤਾਂ it was difficult, but India ਸੀਗਾ, ਇੰਡੀਆ ਨੇ ਕਰਕੇ ਬਣਾਤਾ।
ਫਿਰ ਉਹਦੇ 'ਚ ਰਿਤੂ ਜਿਹੜੇ ਸਾਇੰਟਿਸਟ ਸੀਗੇ, ਉਹਨਾਂ ਦਾ ਕੀ ਕੰਟਰੀਬਿਊਸ਼ਨ ਸੀਗਾ?
She was the main mind of the whole project and she was the mission director.
ਤੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਕੋਈ ਮਿਸ਼ਨ ਕੀਤਾ ਸੀ?
ਹਾਂਜੀ, ਉਹਨਾਂ ਨੇ ਮਿਸ਼ਨ ਮੰਗਲਯਾਨ ਕੀਤਾ ਸੀ ਤੇ ਉੱਥੇ ਉਹ ਦੇਖ ਰਹੇ ਸੀ ਪੂਰਾ rocket the temperature and all, and it was a success too.
ਜਿਹੜਾ ਪਹਿਲੇ ਵਾਲਾ ਪ੍ਰੋਜੈਕਟ ਸੀ, ਮੰਗਲਯਾਨ ਵਾਲਾ, ਮੌਮ ਪ੍ਰੋਜੈਕਟ ਜਿਹਨੂੰ ਕਹਿੰਦੇ ਆਪਾਂ।
ਹਾਂਜੀ, ਮੰਗਲਯਾਨ ਵਾਲਾ ਵੀ। ਯਾ, ਮੋਮ ਪ੍ਰੋਜੈਕਟ।
ਮੌਮ ਪ੍ਰੋਜੈਕਟ ਦੀ ਹੋਰ ਕੀ ਖਾਸੀਅਤ ਸੀਗੀ
ਮੋਮ ਪ੍ਰੋਜੈਕਟ ਦੀ ਇਹ ਖਾਸੀਅਤ ਸੀ ਕਿ ਉਹ ਮੋਸਟਲੀ ਵੂਮਨ ਸਾਇੰਟਿਸਟ ਉਹਦੇ 'ਚ ਇਨਕਲੂਡਡ ਸੀਗੇ।
ਮੌਮ ਪ੍ਰੋਜੈਕਟ 'ਚ? ਤਾਂ ਕੀ ਮੌਮ ਪ੍ਰੋਜੈਕਟ ਤੋਂ ਬਾਅਦ ਰਿਤੂ ਕਰੀਧਲ ਨੂੰ ਚੰਦਰਯਾਨ ਪ੍ਰੋਜੈਕਟ ਮਿਲਿਆ ਸੀ?
ਯੈਸ, ਮੋਮ ਪ੍ਰੋਜੈਕਟ ਤੋਂ ਬਾਅਦ ਰਿਤੂ ਕਰੀਧਲ ਨੂੰ ਚੰਦਰਯਾਨ ਪ੍ਰੋਜੈਕਟ ਮਿਲਿਆ ਸੀ।
ਤੇ ਫਿਰ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ?
ਉਹਨਾਂ ਨੂੰ the rocket woman of India ਕਿਹਾ ਜਾਂਦਾ ਹੈ ਕਿਉਂਕਿ ਉਹਨਾਂ ਨੇ ਇੰਨੇ ਸਾਰੇ ਰੌਕਟ ਮਿਸ਼ਨ ਸਕਸੈਸ ਕਰਵਾਏ ਹੈ।
ਤੇ ਕੀ ਜਰਨੀ ਕੀ ਹੈ ਨਾ ਉਹਨਾਂ ਦੀ?
ਤਾਂ ਉਹ ਬਹੁਤ ਹੀ ਸਮੋਲ ਟਾਊਨ ਤੋਂ ਆਏ ਸੀ ਐਂਡ ਜਿਵੇਂ ਲਾਈਕ ਉਹਨਾਂ ਦੇ ਚਾਈਲਡਹੁੱਡ ਤੋਂ ਹੀ ਉਹ she was in love with science and the moon and the space, and ਉਹਨਾਂ ਦਾ ਸੁਪਨਾ ਸੀ ਇੱਕ ਸਾਇੰਟਿਸਟ ਬਣਨ ਦਾ। ਤੇ ਉਹ ਇੱਕ ਮਿਡਲ ਕਲਾਸ ਫੈਮਿਲੀ ਤੋਂ ਸੀਗੇ ਨਾ, ਤਾਂ ਉਹਨਾਂ ਨੂੰ ਲੱਗਦਾ ਨਹੀਂ ਸੀ ਕਿ ਮੈਂ ਸਾਇੰਟਿਸਟ ਬਣਾਂਗੀ, but now she is a scientist and ਉਹਨਾਂ ਨੂੰ ਪਹਿਲੇ ਮੰਗਲਯਾਨ ਪ੍ਰੋਜੈਕਟ ਮਿਲਿਆ, ਜਿਨ੍ਹਾਂ 'ਚ ਉਹਨਾਂ ਨੇ ਬਹੁਤ ਮਿਹਨਤ ਕੀਤੀ ਤੇ it is a success, and now ਉਹ ਬਹੁਤ ਉਹਨਾਂ ਨੇ ਮਿਹਨਤ ਕੀਤੀ ਚੰਦਰਯਾਨ ਪ੍ਰੋਜੈਕਟ 'ਚ ਵੀ, ਉਹ ਵੀ ਸਕਸੈਸ ਹੈ ਤੇ ਉਹਨਾਂ ਨੂੰ ਰੌਕਟ ਵੂਮਨ ਆਫ ਇੰਡੀਆ ਵੀ ਕਿਹਾ ਜਾਂਦਾ ਹੈ। ਤੇ ਜਿੱਥੇ ਸਾਊਥ ਪੋਲ 'ਤੇ ਜਿੱਥੇ ਉਹ ਲੈਂਡ ਕੀਤਾ ਸੀ ਨਾ ਸਾਡਾ ਰੋਵਰ, ਉਹਨੂੰ ਕਿਹਾ ਜਾਂਦਾ ਸ਼ਿਵ ਸ਼ਕਤੀ point.
Shiv Shakti point.
Yeah, to represent the power of women.
ਤੇ ਇਹਨੂੰ ਕਹਿੰਦੇ ਕੀ ਹੈ ਜਿਹੜਾ ਰੋਵਰ ਸੀਗਾ?
ਰੋਵਰ ਨੂੰ ਪ੍ਰਗਿਆਨ ਕਹਿੰਦੇ, ਪ੍ਰਗਿਆਨ ਦਾ rover and Vikram the lander.
Vikram lander ਦਾ ਨਾਮ ਵਿਕਰਮ ਸੀਗਾ।
ਦੇਖੋ, ਜਿਵੇਂ ਜਦੋਂ ਰੋਕਟ 'ਚੋਂ ਲੈਂਡ ਕੀਤਾ ਸੀ ਤਾਂ ਉਹਦੇ 'ਚੋਂ ਛੋਟਾ ਰੋਬੋਟ ਨਿਕਲਿਆ ਸੀ, ਉਹ ਸੀਗਾ ਰੋਵਰ, ਪ੍ਰਗਿਆਨ ਦਾ ਰੋਵਰ ਤੇ ਲੈਂਡਰ ਵਿਕਰਮ।
ਵਿਕਰਮ। ਤੁਸੀਂ ਮੈਨੂੰ ਕੱਲ ਦੱਸ ਰਹੇ ਸੀ ਕਿ ਰੂਮ ਜਿਹੜਾ ਹੁੰਦਾ ਹੈ, ਉਹਨੂੰ ਜੇ ਸਾਊਂਡ ਪ੍ਰੂਫ ਕਰਨਾ ਹੋਵੇ ਤਾਂ ਉਹ ਕਿਵੇਂ ਕੀਤਾ ਜਾਂਦਾ ਹੈ?
ਸੀ, ਸਾਊਂਡ ਪ੍ਰੂਫ ਜੇ ਕੋਈ ਚੀਜ਼ ਸਾਨੂੰ ਕਰਨੀ ਹੁੰਦੀ ਹੈ ਨਾ, ਤਾਂ ਉਹਦੇ ਅਰਾਊਂਡ ਦੀ ਏਅਰ ਹਟਾਣੀ ਪੈਂਦੀ ਹੈ। ਹੁਣ ਜੇ ਅਸੀਂ ਏਅਰ ਰਾਊਂਡ ਰੂਮ ਨੂੰ ਸਾਨੂੰ ਸਾਊਂਡ ਪ੍ਰੂਫ ਕਰਨਾ ਹੈ, ਤਾਂ ਅਸੀਂ ਜੇ ਏਅਰ ਹਟਾ ਦਾਂਗੇ, ਮਰਨਾ ਥੋੜ੍ਹੀ ਹੈ। ਪਰ ਜੇ ਬਾਹਰ ਦੀ ਰੂਮ ਨੂੰ ਏਅਰ ਹਟਾ ਦਾਂਗੇ ਤਾਂ ਦੂਜਿਆਂ ਨੂੰ ਥੋੜ੍ਹੀ ਮਰਨਾ। ਤਾਂ ਜਿਹੜੀ ਵਾਲ ਹੈ ਨਾ, ਉਹਦੇ 'ਤੇ ਅਸੀਂ ਵੈਕਿਊਮ ਕ੍ਰੀਏਟ ਕਰ ਦਿੰਦੇ ਹਾਂ ਤਾਂ ਕਿ ਏਅਰ ਹੀ ਨਾ ਹੋਏ, and that is the room is sound proof.
ਮਤਲਬ ਜਿਹੜੀਆਂ ਵਾਲਸ ਨੇ ਰੂਮ ਦੀਆਂ, ਉਹਨਾਂ ਨੂੰ ਵੈਕਿਊਮ ਕ੍ਰੀਏਟ ਕਰਕੇ ਏਅਰ ਫ੍ਰੀ ਕਰ ਦਿੰਨੇ ਆ ਤੇ ਫਿਰ ਰੂਮ ਸਾਊਂਡ ਪ੍ਰੂਫ ਹੋ ਜਾਂਦਾ।
Air free. Yes, the room is
ਜਿਵੇਂ ਹੁਣ ਆਪਾਂ ਇਹ ਸਟੂਡੀਓ 'ਚ ਬੈਠੇ ਆ, ਇਹ ਸਾਊਂਡ ਪ੍ਰੂਫ ਸਟੂਡੀਓ ਹੈ।
ਹਾਂਜੀ।
ਤਾਂ ਵਾਲਸ ਜਿਹੜੀਆਂ, ਇਹ ਵੈਕਿਊਮ ਕ੍ਰੀਏਟ ਕੀਤਾ ਗਿਆ।
ਹਾਂਜੀ।
ਤੇ ਜੇ ਅਸੀਂ ਏਅਰ ਰੂਮ 'ਚੋਂ ਹਟਾ ਦਾਂਗੇ, ਫਿਰ ਕੀ ਹੋ ਜਾਊਗਾ?
Non sound proof, sound ਆਊਗੀ ਬਾਹਰ ਤੱਕ।
ਨਹੀਂ, ਜੇ ਰੂਮ 'ਚ ਹੀ ਏਅਰ ਨਹੀਂ ਰਹੂਗੀ ਤਾਂ?
ਰੂਮ 'ਚ ਏਅਰ ਨਹੀਂ ਰਹੂਗੀ ਤਾਂ ਅਸੀਂ ਮਰ ਜਾਵਾਂਗੇ।
ਕਿਉਂ?
ਕਿਉਂਕਿ ਆਕਸੀਜਨ ਨਹੀਂ ਹੋਊਗੀ, because we breathe the air. ਅਸੀਂ ਆਕਸੀਜਨ ਨੂੰ ਲੈ ਲੈਂਦੇ ਹਾਂ and then we breathe out carbon dioxide.
Inaya, plants ਬਾਰੇ ਤੁਹਾਨੂੰ ਕੀ ਪਤਾ ਹੈ?
ਪਲਾਂਟਸ ਬਾਰੇ ਸਾਰਾ ਕੁਝ ਹੀ ਪਤਾ ਹੈ, ਕੀ ਪੁੱਛਣਾ ਤੁਸੀਂ?
ਪਲਾਂਟਸ ਜਿੰਦਾ ਕਿਵੇਂ ਰਹਿੰਦੇ ਆ?
ਪਲਾਂਟਸ ਜਿੰਦਾ ਬਰੀਥ, ਖਾਣਾ ਖਾ ਕੇ ਤੇ
ਖਾਣਾ ਕਿਵੇਂ ਬਣਾਉਂਦੇ ਹੋ?
ਸਸਟੇਨੇਬਲ। ਖਾਣਾ ਤੁਸੀਂ ਸੁਣੇ leaves the kitchen of the plant? ਤਾਂ ਕੀ ਹੁੰਦਾ, the process is roots soil ਚੋਂ ਵਾਟਰ ਐਂਡ ਮਿਨਰਲਸ ਸਟੈਮ ਨੂੰ ਪਾਸ ਕਰ ਦਿੰਦੇ ਆ, ਸਟੈਮ ਲੀਵਸ ਨੂੰ ਦੇ ਦਿੰਦਾ। ਲੀਵਸ ਦੇ ਉੱਤੇ ਨਾ ਟਾਈਨੀ ਪੋਰਸ ਹੁੰਦੇ ਆ ਕਾਲਡ ਸਟੋਮੇਟਾ, ਉਹ ਏਅਰ ਚੋਂ ਕਾਰਬਨ ਡਾਈਆਕਸਾਈਡ ਲੈ ਲੈਂਦੇ ਆ ਤੇ ਜਿਹੜੇ ਵਾਟਰ ਐਂਡ ਮਿਨਰਲਸ ਉਹਨਾਂ ਨੂੰ ਮਿਕਸ ਕਰਕੇ ਦੋ ਫੂਡ ਆਈਟਮ ਬਣਦੇ ਆ, ਇੱਕ ਆਕਸੀਜਨ, ਦੂਜਾ ਗਲੂਕੋਜ਼। ਅਸੀਂ ਬੋਲਦੇ ਆ ਨਾ ਕਿ ਧੁੱਪ ਵੇਲੇ ਛਾਵਾਂ 'ਚ ਬਹਿ ਜਾਓ ਪੇੜ ਦੀ, ਆਕਸੀਜਨ ਮਿਲਦਾ, ਪਰ ਇਹ ਰਾਤ ਨੂੰ ਨਹੀਂ ਕਰਨਾ ਚਾਹੀਦਾ ਕਿਉਂਕਿ ਰਾਤ ਨੂੰ ਪਲਾਂਟਸ ਖਾਣਾ ਥੋੜ੍ਹੀ ਬਣਾ ਰਹੇ ਆ।
ਫਿਰ?
ਪਲਾਂਟਸ ਸਾਡੀ ਤਰ੍ਹਾਂ ਬਰੀਥ ਕਰਨਗੇ ਰਾਤ ਨੂੰ, ਆਕਸੀਜਨ ਲੈਣਗੇ, ਕਾਰਬਨ ਡਾਈਆਕਸਾਈਡ ਦੇਣਗੇ।
ਅੱਛਾ, ਰਾਤ ਨੂੰ।
ਹਾਂ, ਤਾਂ ਅਸੀਂ ਬੋਲਦੇ ਹਾਂ ਨਾ ਪੇੜ ਦੀ ਛਾਵਾਂ 'ਚ ਕਦੇ ਰਾਤ ਨੂੰ ਨਹੀਂ ਬਹਿਣਾ।
ਹਾਂ, ਤੇ ਫਿਰ ਕਲੋਰੋਫਿਲ ਕੀ ਹੁੰਦਾ?
ਤਾਂ ਉਹ ਕਲੋਰੋਫਿਲ ਦਾ ਗ੍ਰੀਨ ਪਿਗਮੈਂਟ ਹੁੰਦਾ ਜੋ ਲੀਵਸ ਨੂੰ ਕਲਰ ਦਿੰਦਾ ਹੈ।
ਤੇ ਉਹੀ ਗ੍ਰੀਨ ਪਿਗਮੈਂਟ ਹੈ ਨਾ ਜਿਹੜਾ, ਉਹ ਵੀ ਫੋਟੋ ਸਿੰਥੇਸਿਸ ਸਾਨੂੰ ਹੈਲਪ ਕਰਦਾ। ਫੋਟੋਸਿੰਥੇਸਿਸ ਹੈ ਦਾ ਪ੍ਰੋਸੈਸ, ਉਹ ਪ੍ਰੋਸੈਸ ਹੈ ਜਿਹਦੇ 'ਚ ਪਲਾਂਟਸ ਖਾਣਾ ਬਣਾਉਂਦੇ ਨਾ, ਉਹਨੂੰ ਫੋਟੋਸਿੰਥੇਸਿਸ ਬੋਲ।
ਫੋਟੋਸਿੰਥੇਸਿਸ ਕਹਿੰਦੇ ਆ, ਜਿਹੜਾ ਤੁਸੀਂ ਹੁਣੇ ਸਾਰਾ ਸਮਝਾਇਆ ਪ੍ਰੋਸੈਸ।
ਹਾਂਜੀ। ਹਾਂਜੀ, ਅਤੇ ਕਲੋਰੋਫਿਲ ਕਿਵੇਂ ਮਦਦ ਕਰਦਾ? ਹੁਣ ਉਹ ਅਸੀਂ ਘਰ ਤਾਂ ਗੈਸ ਚਲਾਉਂਦੇ ਹਾਂ, ਪਲਾਂਟਸ ਕੀ ਕਰਨਗੇ?
ਕੀ ਕਰਨਗੇ?
ਗੈਸ ਥੋੜ੍ਹੀ ਲੈ ਕੇ ਆਉਣਗੇ ਸਾਡੇ ਘਰ ਤੋਂ।
ਹਾਂ,
ਫਿਰ ਉਹ ਕੀ ਕਰਦੇ ਆ, ਕਲੋਰੋਫਿਲ ਸਨਲਾਈਟ ਨੂੰ ਟਰੈਪ ਕਰ ਲੈਂਦਾ ਤੇ ਉਹਦੀ ਮਦਦ ਨਾਲ ਸਨਲਾਈਟ ਉਹਨਾਂ ਦੀ ਗੈਸ ਹੋ ਜਾਂਦੀ ਹੈ।
ਅੱਛਾ,
ਤਾਂ ਹੀ ਉਹ ਬਸ ਸਵੇਰ ਦੇ ਟਾਈਮ 'ਤੇ ਹੀ ਖਾਣਾ ਬਣਾਉਂਦੇ ਆ, ਰਾਤ ਨੂੰ ਨਹੀਂ ਬਣਾਉਂਦੇ, ਕਿਉਂਕਿ ਰਾਤ ਨੂੰ ਸਨਲਾਈਟ ਨਹੀਂ ਹੁੰਦੀ।
ਟਾਈਮ ਫਿਰ ਜਿਵੇਂ ਆਪਾਂ ਰੈਸਟ ਕਰਦੇ ਹਾਂ, ਰਾਤ ਨੂੰ ਰੈਸਟ ਕਰ ਰਹੇ ਹੁੰਦੇ
ਹਾਂਜੀ, ਉਹ ਰਾਤ ਨੂੰ ਸੋ ਰਹੇ ਹੁੰਦੇ ਆ।
ਤੇ ਉਹਨਾਂ ਨੂੰ ਤੰਗ ਨਹੀਂ ਕਰਨਾ ਚਾਹੀਦਾ ਰਾਤ ਨੂੰ।
ਨਹੀਂ, ਤੰਗ ਨਹੀਂ ਕਰਨਾ ਚਾਹੀਦਾ।
ਤੁਹਾਡਾ ਹੋਰ ਇੰਟਰਸਟ ਕਾਹਦੇ? ਸਪੇਸ।
Yeah, the thing I love.
Space ਬਾਰੇ ਕੀ ਕੀ ਪਤਾ ਹੈ ਤੁਹਾਨੂੰ?
ਸਪੇਸ ਬਾਰੇ ਮੈਨੂੰ ਬਹੁਤ ਨੌਲੇਜ ਹੈ, ਪੁੱਛੋ।
ਮੈਨੂੰ ਤਾਂ ਨੌਲੇਜ ਨਹੀਂ ਹੈ, ਤੁਸੀਂ ਦੱਸੋ।
ਠੀਕ ਹੈ, so let's come to Mercury. ਤਾਂ ਰੈਪਿਡ ਫਾਇਰ ਕਰਦੇ ਹਾਂ, ਕੁਝ ਆਨਸਰਸ ਦੇਣਾ ਮੈਨੂੰ।
ਠੀਕ ਹੈ।
ਦੋ ਚੀਜ਼ਾਂ ਦੱਸੋ ਖਾਸੀਅਤ ਮਰਕਰੀ ਦੇ ਬਾਰੇ।
ਮਰਕਰੀ ਹੌਟੈਸਟ ਹੈ?
ਸੌਰੀ, ਨਹੀਂ ਹੈ।
ਨਹੀਂ ਹੈ। ਸਨ ਦੇ ਕਲੋਜ਼ੈਸਟ ਹੈ?
ਹਾਂ, ਸਨ ਦੇ ਕਲੋਜ਼ੈਸਟ ਹੈ, ਬਟ ਤੁਸੀਂ ਹੁਣ ਮੈਨੂੰ ਪੁੱਛੋਗੇ ਹੌਟੈਸਟ ਕਿਉਂ ਨਹੀਂ?
ਮਰਕਰੀ ਹੌਟੈਸਟ ਨਹੀਂ ਹੈ?
ਨਹੀਂ ਹੈ।
ਕਿਉਂ? ਉਹ ਤਾਂ ਸਨ ਦੇ ਕਲੋਜ਼ੈਸਟ ਹੈ।
Okay, let's come to the second planet, Venus. Venus ਦਾ ਜਿਹੜਾ ਐਟਮੋਸਫੇਅਰ ਹੈ ਨਾ, ਉਹ ਪੂਰਾ ਕਾਰਬਨ ਡਾਈਆਕਸਾਈਡ ਹੈ। ਹੁਣ ਕਾਰਬਨ ਡਾਈਆਕਸਾਈਡ ਤਾਂ ਬਹੁਤ ਗਰਮ ਹੁੰਦਾ ਹੈ, ਪਲੱਸ ਉਹਦੀ ਜਿਹੜੀ ਰੇਨ ਹੁੰਦੀ ਹੈ ਨਾ, ਉਹ ਐਸਿਡ ਰੇਨ ਹੁੰਦੀ ਹੈ, ਤਾਂ ਉਹ ਵੀ ਥੋੜ੍ਹੀ ਗਰਮ ਹੁੰਦੀ ਹੈ, ਤਾਂ ਪਲੱਸ ਸਨਲਾਈਟ, ਤਾਂ ਇਹ ਸਾਰੀ ਚੀਜ਼ਾਂ ਵੀਨਸ ਨੂੰ ਹੌਟੈਸਟ ਬਣਾਉਂਦੀਆਂ, ਨਾਟ ਮਰਕਿਊਰੀ।
ਇਨਾਇਆ, ਹਿਊਮਨ ਬਾਡੀ ਬਾਰੇ ਤੁਹਾਨੂੰ ਕੀ ਪਤਾ ਹੈ?
ਮੈਨੂੰ ਬਹੁਤ ਕੁਝ ਪਤਾ ਹੈ। ਚਲੋ ਸਟਾਰਟ ਕਰਦੇ ਹਾਂ, ਹਿਊਮਨ ਬਾਡੀ ਬਣਦੀ ਕਿਵੇਂ ਹੈ?
ਜੀ ਦੱਸੋ।
ਤਾਂ ਸੈਲਸ ਹੁੰਦੇ, smallest unit of body. Cells, ਜਦੋਂ a group of cells is called tissue. Tissue ਦੇ a group of tissues is called organ. A group of organ is called organ system. A group of organ systems is called human body. ਇੱਕ ਆਰਗੈਨਿਜ਼ਮ।
ਹਿਊਮਨ ਬਾਡੀ 'ਚ ਕਿੰਨੀਆਂ ਬੋਨਸ ਹੁੰਦੀਆਂ?
206 ਹੁੰਦੀਆਂ ਹੈ।
ਬੱਚਿਆਂ ਦੇ ਕਿ ਵੱਡਿਆਂ ਦੇ?
ਵੱਡਿਆਂ ਦੇ 206 ਐਂਡ ਛੋਟਿਆਂ ਦੇ 300 ਜਾਂ ਕਦੇ ਕਦੇ 300 ਪਲੱਸ।
ਫਿਰ ਇਹ ਵੱਧਦੀਆਂ ਘਟਦੀਆਂ ਕਿਉਂ ਹੈ? ਬੱਚਿਆਂ ਦੇ ਜ਼ਿਆਦਾ ਕਿਉਂ ਹੁੰਦੀਆਂ, ਵੱਡੇ ਦੇ ਘਟਦੀਆਂ ਕਿਉਂ ਹੈ?
ਦੇਖੋ, ਜੋ ਬੱਚਾ ਹੁੰਦਾ ਨਾ, ਉਹਦੇ ਜ਼ਿਆਦਾ ਇਸ ਲਈ ਹੁੰਦੀਆਂ ਕਿਉਂਕਿ ਜਿਵੇਂ ਫੀਮਰ ਹੈ ਸਾਡੀ, ਠੀਕ ਹੈ, ਥਾਈ ਬੋਨ, ਉਹ ਬੱਚਿਆਂ ਦੇ ਤਾਂ ਦੋ ਹੁੰਦੀ ਹੈ, ਸਾਡੀ ਇੱਕ ਹੁੰਦੀ ਹੈ। ਉਹ ਬੱਚਿਆਂ ਦੀ ਬੋਨ ਸਟਰੋਂਗ ਹੋਣ ਲਈ ਨਾ ਕਨੈਕਟ ਹੋ ਜਾਂਦੀ ਹੈ ਜਿਵੇਂ ਜਿਵੇਂ ਵੱਡੇ ਹੋ ਰਹੇ ਹੁੰਦੇ ਆ ਅਸੀਂ।
ਇਨਾਇਆ, ਤੁਸੀਂ ਬੁੱਕਸ ਰੀਡ ਕਰਦੇ ਹੋ?
ਮੈਂ ਬਹੁਤ ਬੁੱਕਸ ਰੀਡ ਕਰਦੀ ਹਾਂ। I love to read.
ਇਹ ਫਿਰ ਕੌਣ ਡਿਸਾਈਡ ਕਰਦਾ ਹੈ ਕਿ ਕਿਹੜੀ ਬੁੱਕ ਪੜ੍ਹਨੀ ਹੈ, ਕਿਹੜੀ ਨਹੀਂ?
ਹਮ ਕਰਤਾ ਹੈ।
ਤੁਮ ਕਰਤਾ ਹੈ ਕਿ ਮੰਮਾ ਦੱਸਦੇ ਹੈ?
ਹਮ ਕਰਤਾ ਹੈ। ਹੁਣ ਮੈਂ ਰੀਡ ਕਰਨਾ ਕਿ ਮੰਮਾ ਨੇ?
ਤੁਸੀਂ।
ਤਾਂ ਕੌਣ ਡਿਸਾਈਡ ਕਰੂਗਾ?
ਮੰਮਾ।
ਮੈਂ।
ਤੁਸੀਂ ਡਿਸਾਈਡ ਕਰਦੇ ਹੋ?
ਹਾਂ, ਮੈਂ ਡਿਸਾਈਡ ਕਰਦੀ ਹਾਂ। ਮੰਮਾ ਬਸ ਮੈਨੂੰ ਦੱਸ ਦਿੰਦੇ ਆ, ਇਨਾਇਆ, ਤੂੰ ਜਿਹੜੇ ਆਥਰਸ ਰੀਡ ਕਰ ਸਕਦੀ ਆ ਉਹ ਇਹ ਹੈ, ਜਿਵੇਂ ਰੋਲਡ ਦਾਲ ਐਂਡ ਅੱਜ ਕੱਲ੍ਹ ਮੈਂ ਰੋਲਡ ਦਾਲ ਦੀ ਬੁੱਕਸ ਰੀਡ ਕਰ ਰਹੀ ਹਾਂ।
ਹੋਰ ਕਿਹੜੇ ਕਿਹੜੇ ਆਥਰਸ ਪੜ੍ਹੇ ਹੈ ਤੁਸੀਂ?
ਮੈਂ ਸੁਧਾ ਮੂਰਤੀ ਪੜ੍ਹੀ ਹੈ ਐਂਡ ਮੈਂ ਬਹੁਤ ਸਾਰੇ ਪਬਲਿਸ਼ਰਸ ਵੀ ਪੜ੍ਹੇ ਹੈ, ਜਿਵੇਂ ਕਿ ਮੈਪਲ ਐਂਡ ਮੈਨੀ ਮੋਰ।
ਲਾਈਕ? ਤੇ ਫਿਰ ਇਹ ਬੁੱਕਸ ਲਿਆ ਕੇ ਕੌਣ ਦਿੰਦਾ ਤੁਹਾਨੂੰ?
ਜਾਂ ਤਾਂ ਮੈਂ ਕਿੰਡਲ ਤੋਂ ਪੜ੍ਹ ਲੈਂਦੀ ਹਾਂ, Kindle is a app, ਜਾਂ ਫਿਰ ਮੈਂ ਮੰਮਾ ਤੋਂ ਐਮਾਜ਼ਨ ਜਾਂ ਫਿਰ ਆਫਲਾਈਨ ਖਰੀਦ ਲੈਂਦੀ ਹਾਂ।
ਐਮਾਜ਼ਨ ਜਾਂ ਆਫਲਾਈਨ ਦਾ ਕੀ ਮਤਲਬ ਹੈ?
ਲਾਈਕ ਐਮਾਜ਼ਨ ਮੈਂ ਔਨਲਾਈਨ ਖਰੀਦ ਲੈਂਦੀ ਹਾਂ and offline like book stores ਜਾਂ ਮਾਲਸ ਤੋਂ ਜਾ ਕੇ ਖਰੀਦ ਲੈਂਦੇ ਹਾਂ ਅਸੀਂ।
ਹਾਂ,
ਜਿਵੇਂ ਰੀਸੈਂਟਲੀ ਹੁਣੇ ਮੈਂ ਪੜ੍ਹ ਰਹੀ ਹਾਂ Charlie and the Chocolate Factory by Roald Dahl.
ਉਹਦੇ 'ਚ ਕੀ ਹੈ?
ਉਹਦੇ 'ਚ ਬੇਸਿਕਲੀ the plot is ਇੱਕ ਬਹੁਤ ਪੂਅਰ ਚਾਈਲਡ ਹੁੰਦਾ ਹੈ, ਚਾਰਲੀ ਬਕਟ, ਠੀਕ ਹੈ। ਉਹ ਇੰਨਾ ਪੂਅਰ ਹੁੰਦਾ ਕਿ ਉਹਦੇ ਘਰ 'ਚ ਬਸ ਇੱਕ ਬੈੱਡ ਹੈ। ਉਹ ਇੱਕ ਬੈੱਡ 'ਚ ਚਾਰ old grandmothers and grandfathers ਰਹਿੰਦੇ ਆ।
ਅੱਛਾ।
And like and like for supper they only have cabbage soup, and for breakfast they only have one toast of bread. That's so
Poor.
poor. And Charlie ਜਦੋਂ ਸਕੂਲ ਜਾ ਰਿਹਾ ਹੁੰਦਾ ਨਾ, ਇੱਕ ਫੈਕਟਰੀ ਹੁੰਦੀ ਹੈ, ਵਿਲੀ ਵੋਂਕਾ ਦੀ ਫੈਕਟਰੀ। ਐਂਡ ਜਦੋਂ ਵੀ ਉਹ ਵਿਲੀ ਵੋਂਕਾ ਦੀ ਫੈਕਟਰੀ ਤੋਂ ਗੁਜ਼ਰ ਰਿਹਾ ਹੁੰਦਾ, he walks slow, he ਮਜ਼ਾ ਲੈਂਦਾ ਹੈ air the because it's a chocolate factory.
ਅੱਛਾ।
ਐਂਡ ਉਹਦੇ ਬਰਥਡੇ 'ਤੇ ਉਹਨੂੰ ਵਿਲੀ ਵੋਂਕਾ ਦੀ ਇੱਕ ਚਾਕਲੇਟ ਮਿਲਦੀ ਹੈ ਐਂਡ ਉਹ ਪੂਰਾ ਸਾਲ ਉਹਨੂੰ ਚਲਾਉਂਦਾ, ਲਾਈਕ ਹਰ ਇੱਕ ਦਿਨ ਇੱਕ ਨਿਬਲ ਆਫ ਚਾਕਲੇਟ ਖਾ ਕੇ ਐਂਡ
ਤੁਹਾਨੂੰ ਲੱਗਦਾ ਹੈ ਕਿ ਜਿਹੜੇ ਬੱਚਿਆਂ ਕੋਲੇ ਪੇਰੈਂਟ ਸਭ ਕੁਝ ਦਿੰਦੇ ਆ, ਉਹ ਬਲੈਸਡ ਹੈ ਔਰ ਉਹਨਾਂ ਨੂੰ ਵੈਲਿਊ ਕਰਨੀ ਚਾਹੀਦੀ ਹੈ? ਬਹੁਤ ਸਾਰੇ ਪੂਅਰ ਬੱਚੇ ਨੇ ਜਿਨ੍ਹਾਂ ਨੂੰ ਕੁਝ ਵੀ ਨਹੀਂ ਮਿਲਦਾ, ਜਿਵੇਂ ਇੱਕ ਚਾਕਲੇਟ ਲਈ ਉਹ ਤਰਸ ਰਿਹਾ ਹੈ, ਤੇ ਤੁਹਾਨੂੰ ਤਾਂ ਹਰ ਰੋਜ਼ ਕਿੰਨੇ ਚਾਕਲੇਟਸ ਵੀ ਮਿਲ ਜਾਂਦੇ ਆ।
ਬਹੁਤ ਵੈਲਿਊ। ਹਾਂ, ਮੈਂ ਬਹੁਤ ਗ੍ਰੇਟਫੁਲ ਆ that I have such a good family, such a good house, I have good treatment.
ਤੇ ਬੱਚਿਆਂ ਨੂੰ ਵੈਲਿਊ ਕਰਨਾ ਚਾਹੀਦਾ ਜਿਨ੍ਹਾਂ ਨੂੰ ਤੁਹਾਡੇ ਨਾਲ ਤੁਹਾਡੇ ਕਲਾਸਮੇਟਸ, ਤੁਹਾਡੇ ਫਰੈਂਡਸ?
ਬਹੁਤ ਵੈਲਿਊ ਕਰਨਾ ਚਾਹੀਦਾ ਹੈ। ਤੁਹਾਨੂੰ ਸਾਰਾ ਦਿਨ ਬਸ ਗ੍ਰੇਟਫੁਲ ਰਹਿਣਾ ਚਾਹੀਦਾ ਦੈਟ ਤੁਹਾਨੂੰ ਖਾਣਾ ਮਿਲ ਰਿਹਾ, ਤੁਹਾਨੂੰ ਅੱਛਾ ਟਰੀਟਮੈਂਟ ਮਿਲ ਰਿਹਾ।
ਤੇ ਤੁਸੀਂ ਗ੍ਰੈਂਡ ਪੇਰੈਂਟਸ ਦੀ ਇੰਪੋਰਟੈਂਸ ਕੀ ਹੈ, ਤੁਸੀਂ ਕੀ ਸਮਝਦੇ ਹੋ?
Grandparents are like parents. Grandparents ਬਸ ਤੁਹਾਡੇ ਪੇਰੈਂਟਸ ਹੈ। ਉਹ ਤੁਹਾਨੂੰ ਇੱਕ ਅੱਛਾ ਹਿਊਮਨ ਬੀਇੰਗ ਬਣਾਉਂਦੇ ਹੈ। ਉਹ ਤੁਹਾਨੂੰ ਲਾਈਕ ਦੱਸਦੇ ਹੈ ਕਿਵੇਂ ਸੋਸ਼ਲ ਪਬਲਿਕ 'ਚ ਰਹਿਣਾ and they teach you good etiquettes.
ਤੁਸੀਂ ਥੋੜੇ ਦਿਨ ਪਹਿਲਾਂ ਸਾਹਿਬਜ਼ਾਦਿਆਂ ਤੇ Podcast ਕੀਤਾ ਸੀ, ਉੱਥੋਂ ਕੀ ਸਿੱਖਿਆ?
ਤਾਂ ਮੈਂ ਸਿੱਖਿਆ ਕਿ ਕਿੰਨੇ ਬਰੇਵ ਸੀ ਸਾਹਿਬਜ਼ਾਦੇ ਐਂਡ ਉਹਨਾਂ ਨੇ ਲਾਈਕ ਉਹਨਾਂ ਨੂੰ ਪਤਾ ਸੀ ਕਿ ਜੋ ਵਜ਼ੀਰ ਖਾਨ ਕਰ ਰਿਹਾ ਉਹ ਗਲਤ ਹੈ। He is forcing us to change our religion. ਮੈਂ ਇਹ ਸਿੱਖਿਆ, this is the important point, ਕਿ you can change your religion, it's on you, but if somebody forces you to change your religion, that's totally wrong. ਸਾਡੇ ਗੁਰੂ ਗੋਬਿੰਦ ਸਿੰਘ ਜੀ ਖਿਲਾਫ ਨਹੀਂ ਸੀਗੇ ਰਿਲੀਜਨ ਚੇਂਜਿੰਗ 'ਚ, ਬਟ ਉਹ ਖਿਲਾਫ ਸੀਗੇ ਜਦੋਂ ਅਸੀਂ ਫੋਰਸ ਕਰਦੇ ਹਾਂ ਕਿਸੇ ਨੂੰ that you change your religion. Wazir Khan force ਕਰ ਰਿਹਾ ਸੀ।
ਤੇ ਤੁਸੀਂ ਖੁਸ਼ ਹੋ ਆਪਣੇ ਰਿਲੀਜਨ ਤੋਂ?
Yeah, I'm happy with my religion.
ਤੇ ਤੁਸੀਂ ਗੁਰਦੁਆਰੇ ਜਾਂਦੇ ਹੋ?
ਮੈਂ ਗੁਰਦੁਆਰੇ ਜਾਂਦੀ ਹਾਂ।
ਮੰਮਾ ਨਾਲ?
ਮੰਮਾ, ਪਾਪਾ ਜਾਂ ਮਾਮੂ, ਮਾਮੀ ਸਾਰਿਆਂ ਨਾਲ ਚਲੇ ਜਾਂਦੀ ਹਾਂ।
ਤੇ ਫਿਰ ਉੱਥੇ ਜਾ ਕੇ ਕੀ ਸਿੱਖਦੇ ਹੋ ਔਰ ਕੀ ਉੱਥੇ ਜਾ ਕੇ ਤੁਸੀਂ ਆਬਜ਼ਰਵ ਕਰਦੇ ਹੋ?
ਮੈਂ ਆਬਜ਼ਰਵ ਕਰਦੀ ਹਾਂ that how blessed we are that we are from such a good families, ਕਿ ਉੱਥੇ ਬਹੁਤ ਸਾਰੇ ਹੀ ਲੋਕ ਆਉਂਦੇ ਗੁਰਦੁਆਰੇ 'ਚ। I see ਛੋਟੇ poor people, and then I like to help them. For example, that Gurpurab ਤੇ ਟੌਫੀਜ਼ ਵੰਡਦੀ ਆ ਮੈਂ and I like the vibes a lot.
ਤੇ ਤੁਸੀਂ ਗਾਣੇ ਵੀ ਸੁਣਦੇ ਹੋ?
ਮੈਂ ਗਾਣੇ ਵੀ ਸੁਣਦੀ ਹਾਂ।
ਕੀ ਸੁਣਨਾ ਪਸੰਦ ਕਰਦੇ ਹੋ?
I like to have party music. Party music ਮੈਨੂੰ ਬਹੁਤ ਪਸੰਦ ਹੈ।
ਕਿਹੜਾ? ਪੰਜਾਬੀ?
ਜਾਂ ਪੰਜਾਬੀ।
ਪੰਜਾਬੀ ਕਿਹੜਾ ਸਿੰਗਰ ਸੁਣਦੇ ਹੋ?
ਦਿਲਜੀਤ ਦੋਸਾਂਝ, ਸਿੱਧੂ ਮੂਸੇਵਾਲਾ।
ਤੇ ਤੁਸੀਂ ਹੁਣੇ ਥੋੜੇ ਦਿਨ ਪਹਿਲਾਂ ਦਿਲਜੀਤ ਦੋਸਾਂਝ ਦੇ ਕਨਸਰਟ ਤੇ ਵੀ ਗਏ ਸੀ?
ਹਾਂਜੀ, ਮੈਂ ਗਈ ਸੀ।
ਉੱਥੇ ਕੀ ਕੀ ਸੀਗਾ, ਕੀ ਦੇਖਿਆ ਤੁਸੀਂ ਔਰ ਕੀ ਆਬਜ਼ਰਵ ਕੀਤਾ?
ਮੈਂ ਆਬਜ਼ਰਵ ਕੀਤਾ ਕਿ ਮੈਂ ਤੁਹਾਨੂੰ ਦੱਸਿਆ ਸੀ ਨਾ कि कई लोग बोलते हैं पंजाबी तो ये है वो है, हमें इंट्रोड्यूस ही नहीं करवा रही, और वही फैन पिट पे सबसे आगे बैठे थे।
ਉਹੀ ਲੋਕ
हाँ जी, वही लोग, सेम टू सेम लाइक।
ਜਿਹੜੇ ਕਹਿ ਰਹੇ ਸੀ ਪੰਜਾਬੀ ਕਿਉਂ ਇੰਟਰੋਡਿਊਸ ਕਰਾ ਰਹੇ ਹੋ, ਉਹ ਦਿਲਜੀਤ ਦੇ ਸ਼ੋਅ 'ਚ ਫੈਨ ਪਿਟ 'ਚ ਸੀਗੇ।
ਯੈਸ, ਹਾਂਜੀ। ਐਂਡ ਮੈਂ ਮੈਨੂੰ ਇਹ ਹੋਇਆ ਕਿ ਹੁਣ ਉਹਦੇ ਸੌਂਗਸ ਹੋਰ ਕੀ ਹੈ, ਇੰਗਲਿਸ਼ 'ਚ ਹੈ, ਉਰਦੂ 'ਚ ਹੈ, ਪੰਜਾਬੀ 'ਚ ਹੀ ਹੈ ਨਾ, ਤਾਂ ਉਹ ਵੀ ਤਾਂ ਪੰਜਾਬੀ ਇੰਟਰੋਡਿਊਸਿੰਗ ਹੀ ਹੋਊਗੀ।
ਹਾਂ,
ਤਾਂ ਜੇ ਤੁਹਾਨੂੰ ਸੱਚੀ ਨਹੀਂ ਪੰਜਾਬੀ ਇੰਟਰੋਡਿਊਸ ਕਰਵਾਉਣੀ, ਤੁਸੀਂ ਕਰਨ ਔਜਲਾ ਦੇ ਸ਼ੋਅ 'ਚ ਜਾਓ ਨਾ।
ਉਹ ਵੀ ਤਾਂ ਪੰਜਾਬੀ ਹੈ, ਕਰਨ ਔਜਲਾ ਵੀ।
ਹਾਂ, ਉਹ ਵੀ ਪੰਜਾਬੀ ਹੈ ਨਾ, ਤੇ ਜੋ ਸਿੰਗਰਸ ਸੁਣਦੇ ਆ ਨਾ, ਪੰਜਾਬੀ ਮਿਊਜ਼ਿਕ ਹੈ, ਤਾਂ ਪੰਜਾਬੀ 'ਚ ਇੰਟਰੋਡਿਊਸ ਹੀ ਨਹੀਂ ਕਰਵਾਉਣੀ ਤਾਂ ਸੀਆ ਦੇ ਗਾਣੇ ਸੁਣੋ ਨਾ ਇੰਗਲਿਸ਼
ਹਾਂ, ਡੂਆ ਲੀਪਾ ਦੇ ਸੁਣ ਲਓ ਤੁਸੀਂ।
ਜਾਂ ਡੂਆ ਲਿਪਾ, ਐਵਰੀਥਿੰਗ। ਮੈਨੂੰ ਤਾਂ ਇੰਗਲਿਸ਼ ਸਿੰਗਰਸ ਦਾ ਨਾਮ ਹੀ ਨਹੀਂ ਪਤਾ।
ਨਹੀਂ ਪਤਾ ਤੁਹਾਨੂੰ?
ਫਿਰ ਸੁਣਦੀ ਨਹੀਂ ਤਾਂ ਨਾ ਨਾ ਯਾਦ ਕਰਕੇ ਕੀ ਰੱਖ।
ਫਿਰ ਤੁਹਾਡੇ ਫਰੈਂਡਸ ਨਹੀਂ ਕਹਿੰਦੇ ਕਿ ਤੈਨੂੰ ਤਾਂ ਇੰਗਲਿਸ਼ ਸਿੰਗਰਸ ਪਤਾ ਹੀ ਨਹੀਂ ਹੈ, ਸਾਨੂੰ ਤਾਂ ਪਤਾ ਹੈ?
ਮੈਂ ਕਹਿੰਦੀ ਹਾਂ, ਜਦੋਂ ਤੁਸੀਂ ਸੁਣਦੇ ਹੀ ਨਹੀਂ ਹੋ ਸੀਆ, ਡੂਆ ਲਿਪਾ, ਤਾਂ ਤੁਸੀਂ ਮੈਨੂੰ ਕਿਉਂ ਬੋਲ ਰਹੇ ਹੋ? ਜਦ ਤੁਸੀਂ ਸੁਣਦੇ ਹੀ ਹੋ ਦਿਲਜੀਤ ਦੋਸਾਂਝ, ਕਰਨ ਔਜਲਾ, ਤਾਂ ਮੈਂ ਇੰਗਲਿਸ਼ ਸਿੰਗਰਸ ਕਿਉਂ ਯਾਦ ਰੱਖਦੇ ਆ?
ਇਹ ਇਨਾਇਆ, ਜੈਨਜ਼ੀ ਕੀ ਹੁੰਦਾ? ਜੈਨਜ਼ੀ ਜਿਹੜਾ ਇਹ ਰੋਜ਼ ਰੌਲਾ ਪੈਂਦਾ, ਹੁਣ ਜੈਨਜ਼ੀ ਤੋਂ ਵੀ ਅੱਗੇ ਆ ਗਿਆ।
ਯਾ ਲਾਈਕ ਜੈਨ ਅਲਫਾ ਚ ਜੈਨ ਜ਼ੀ ਸੀਗਾ, ਨੋ ਜੈਨ ਅਲਫਾ ਜੈਨ ਜ਼ੀ ਲੋਗ ਹੈ, and now generation is Gen Beta.
Change ਹੋ ਗਈ। ਹੁਣ ਤੁਸੀਂ ਕੀ ਹੋ, ਜੈਨ ਜ਼ੀ ਹੋ ਕਿ ਜੈਨ ਬੀਟਾ ਹੋ?
ਮੈਂ ਜੈਨ ਅਲਫਾ।
ਜੈਨ ਅਲਫਾ ਹੋ?
ਹਾਂ, ਜੈਨ ਅਲਫਾ ਨੂੰ ਜੈਨ ਜ਼ੀਜ਼ ਬੋਲਦੇ ਆ।
ਤੇ ਫਿਰ ਇਹ ਜੈਨ ਬੀਟਾ ਕੌਣ ਨੇ?
ਜੈਨ ਬੀਟਾ ਜੋ ਹੁਣ ਇਸ ਟਾਈਮ ਤੇ ਬੋਰਨ ਹੋਣਗੇ, ਉਹ ਜੈਨ ਬੀਟਾ ਹੋਣ।
ਉਹ ਜੈਨ ਬੀਟਾ ਨਹੀਂ, ਉਹ ਤੁਹਾਡੇ ਤੋਂ ਵੀ ਤੇਜ਼ ਹੋਣਗੇ। ਅਸੀਂ ਕੀ ਹਾਂ, ਅਸੀਂ ਕਿਹੜੇ ਹਾਂ? ਜੈਨ 90
ਮਿਲੇਨੀਅਮਸ।
ਮਿਲੇਨੀਅਮਸ? ਨਹੀਂ ਨਹੀਂ, ਅਸੀਂ ਉਦੋਂ ਵੀ ਪੁਰਾਣੇ ਆ, ਮਿਲੇਨੀਅਮਸ ਆ ਅਸੀਂ। ਆ ਪਿੱਛੋਂ ਕੈਮਰੇ ਤੇ ਕਹਿ ਰਹੇ ਆ ਹਾਂ ਮਿਲੇਨੀਅਮ।
ਹਾਂਜੀ।
ਅੱਛਾ, ਅਸੀਂ ਮਿਲੇਨੀਅਮਸ ਆ, ਤੁਸੀਂ ਜੈਨ ਅਲਫਾ ਹੋ।
ਹਾਂਜੀ। ਹਾਂਜੀ।
ਹੁਣ ਆ ਗਏ ਜੈਨ ਬੀਟਾ, ਫਿਰ gamma, theta, cos theta, tan theta, ਸਾਰੇ ਇਦਾਂ ਦੇ ਆਣਗੇ ਫਿਰ।
plan theta ਵੈ ਸ਼ੀਤਾ। ਹਾਂਜੀ।
ਇਹ ਕੀ ਚੱਲ ਰਿਹਾ ਹੈ ਦੁਨੀਆ 'ਚ?
<laughs> ਪਤਾ ਨਹੀਂ, these are all generation.
ਤੁਸੀਂ TV ਤਾਂ ਹੁਣ ਰਹਿ ਹੀ ਨਹੀਂ ਗਿਆ, ਫੋਨ ਹੀ ਦੇਖਦੇ ਹੋ। ਟੀਵੀ ਤਾਂ ਸਾਡੇ ਵੇਲੇ ਸੀ।
ਮੈਂ ਟੀਵੀ ਦੇਖਦੀ ਆ।
ਟੀਵੀ ਦੇਖਦੇ ਹੋ?
ਹੂੰ।
ਕੀ ਕੰਟੈਂਟ ਵਾਚ ਕਰਨਾ ਹੈ ਕੌਣ ਡਿਸਾਈਡ ਕਰਦਾ?
अपन करता है।
ਮੰਮਾ ਨਹੀਂ ਕਰਦੇ?
मम्मा लाइक बोलते हैं, you can not watch these channels because वो मेरी एज ਲਈ नहीं है, बट ਜਿਹੜੇ channels she does, you can watch Nas Daily, you can watch IUPU and all the other channels. ਮੈਂ ਉਹਨਾਂ ਤੋਂ ਇੱਕ ਵੀਡੀਓ ਸਿਲੈਕਟ ਕਰਦੀ ਹਾਂ ਤੇ ਦੇਖਦੀ ਹਾਂ।
ਕੀ ਸਾਰਾ ਦਿਨ ਉਹਦੇ 'ਚ ਮਿਲਦਾ ਤੁਹਾਨੂੰ? ਮੇਰਾ ਬੇਟਾ ਵੀ ਦੇਖਦਾ, ਮੈਨੂੰ ਤਾਂ ਸਮਝ ਨਹੀਂ ਆ ਰਹੀ ਉਹ ਕੰਟੈਂਟ ਕਿਉਂ ਵਾਚ ਕਰਦੇ ਆ ਬੱਚੇ।
ਉਹ ਕਾਰਟੂਨ ਵਾਚ ਕਰਦੇ ਹੈ, but I watch science video, science facts ਔਰ ਡੇਲੀ ਵਲੌਗਸ।
ਉਹਦੇ 'ਚ ਸਾਇੰਸ ਵੀਡੀਓਜ਼, ਸਾਇੰਸ ਫੈਕਟਸ?
ਹਾਂਜੀ, ਹੁਣ ਜਿੰਨਾ ਵੀ ਮੈਂ ਤੁਹਾਨੂੰ ਗਿਆਨ ਦਿੱਤਾ, ਉਹ ਸਾਇੰਸ ਵੀਡੀਓਜ਼ 'ਚ ਹੀ ਆਇਆ।
ਵੀਡੀਓਜ਼ ਤੋਂ ਪਤਾ ਲੱਗਿਆ?
ਹਾਂ, ਲਾਈਕ ਕਈ ਬੁੱਕਸ ਤੋਂ, ਬਟ
ਤੁਹਾਡੇ ਕਦੇ ਸਕੂਲ 'ਚ ਹੈਲਪ ਕੀਤੀ ਹੈ ਇਹ ਵੀਡੀਓਜ਼?
ਹਾਂਜੀ, ਬਹੁਤ ਕੀਤੀ ਹੈ। ਮੈਂ ਤੁਹਾਨੂੰ ਇੱਕ ਕਿੱਸਾ ਸੁਣਾਉਂਦੀ ਹਾਂ। ਮੇਰਾ ਸਾਇੰਸ ਓਲੰਪੀਆਡ ਦਾ ਐਗਜ਼ਾਮ ਸੀ, ਉੱਥੇ ਆ ਗਿਆ ਇੱਕ ਵੈਨ ਡਾਇਗਰਾਮ, ਠੀਕ ਹੈ। ਉੱਥੇ ਆਇਆ "ਚੂਜ਼ the following house". ਉੱਥੇ ਸੀ ਹਾਊਸ ਇਨ ਗ੍ਰੀਨਲੈਂਡ, ਠੀਕ ਹੈ, ਸਮਾਲ ਹਾਊਸ ਐਂਡ, ਠੀਕ ਹੈ, ਰਫ ਐਂਡ ਟਫ ਜਗ੍ਹਾ 'ਚ। ਹੁਣ ਮੇਰੇ ਸਾਰੇ ਫਰੈਂਡ ਸੀ, ਉਹ ਸੀਗੇ ਉੱਲੂ। ਉਹਨਾਂ ਨੇ ਕਿਹਾ ਗ੍ਰੀਨਲੈਂਡ इतनी ग्रीनरी होगी, सब लगाया ही बंगलो। बट मैंने देखा था वीडियोस में ग्रीनलैंड, I know Greenland की सच्चाई, वो पूरा आइस से भरा हुआ है। मैंने लगाया इग्लू, सारी क्लास के नंबर आए वो क्वेश्चन में 0, मेरे आए नंबर 1।
ਇਗਲੂ ਕੀ ਹੁੰਦਾ?
ਇਗਲੂ ਆਈਸ ਤੋਂ ਬਣਿਆ ਹੋਇਆ ਘਰ ਹੁੰਦਾ।
ਤੇ ਫਿਰ ਉਹ ਗ੍ਰੀਨਲੈਂਡ 'ਚ ਉਹ ਬਣਦਾ, ਆਈਸ ਤੋਂ ਬਣਿਆ ਹੋਇਆ ਘਰ?
ਕਿਉਂਕਿ ਪੂਰਾ ਉਹ ਆਈਸ ਤੋਂ ਕਵਰਡ ਹੈ ਨਾ, ਤਾਂ ਉਹ ਆਪਣੇ ਆਪ ਨੂੰ ਵਾਰਮ ਰੱਖਣ ਲਈ ਨਾ ਉਹ ਇਗਲੂ ਬਣਾ ਲੈਂਦੇ ਆ।
ਫਿਰ ਉਹ ਸਾਇੰਸ ਵੀਡੀਓ ਨੇ ਹੈਲਪ ਕੀਤਾ?
ਉਹ ਵੀਡੀਓ ਨੇ ਮੈਨੂੰ ਹੈਲਪ ਕੀਤਾ।
ਇਨਾਇਆ, ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ ਤੁਸੀਂ? ਇਹ ਸਾਨੂੰ ਪੁੱਛਦੇ ਹੁੰਦੇ ਸੀ ਸਕੂਲ 'ਚ, ਤੁਹਾਨੂੰ ਵੀ ਮੈਂ ਪੁੱਛਾਂ।
ਮੈਂ ਹੁਣ ਡਿਸਾਈਡ ਨਹੀਂ ਕੀਤਾ, ਉਹ ਵੱਡੇ ਹੋ ਕੇ ਦੇਖਾਂਗੇ।
ਹਾਲੇ ਡਿਸਾਈਡ ਨਹੀਂ ਹੈ?
ਹਾਂਜੀ, ਹੁਣ ਤਾਂ ਦੇਖਣਾ ਇੰਟਰਸਟ ਕਿਹਦੇ 'ਚ ਹੈ। ਵੈਸੇ ਮੈਂ ਸੋਚ ਰਹੀ ਹਾਂ, how about acting, because I do good acting.
Actor?
Actress.
Okay, thank you so much Inaya, ਸਾਡੇ ਸ਼ੋਅ 'ਚ ਆਏ ਤੁਸੀਂ, ਸਾਡੇ ਨਾਲ ਗੱਲਬਾਤ ਕੀਤੀ ਔਰ ਉਮੀਦ ਕਰਦੇ ਹਾਂ ਕਿ ਤੁਸੀਂ ਜਲਦੀ ਡਿਸਾਈਡ ਕਰੋ ਕਿ ਤੁਸੀਂ ਜ਼ਿੰਦਗੀ 'ਚ ਕੀ ਬਣਨਾ ਹੈ। ਜਿੰਨੀ ਜਲਦੀ ਡਿਸਾਈਡ ਕਰ ਲਓਗੇ, ਉਨੀ ਜਲਦੀ ਉੱਥੇ, ਕਿਉਂਕਿ ਜਿਵੇਂ ਰਿਤੂ ਕਰੀਧਰ ਨੇ ਬਹੁਤ ਛੋਟੇ ਹੋਏ ਡਿਸਾਈਡ ਕਰ ਲਿਆ ਸੀ ਕਿ ਉਹਨਾਂ ਨੇ ਸਾਇੰਟਿਸਟ ਬਣਨਾ ਹੈ, ਤੇ ਫਿਰ ਤੁਸੀਂ ਵੀ ਡਿਸਾਈਡ ਕਰੋ ਕਿ ਤੁਸੀਂ ਡਿਸਾਈਡਡ ਹੈ?
ਐਕਟ੍ਰੈਸ ਬਣਨਾ ਹੈ। ਯਾ, ਡਿਸਾਈਡਡ ਹੈ।
ਐਕਟਰੈਸ ਬਣਨਾ ਹੈ।
ਹਾਂ।
ਠੀਕ ਹੈ, thank you so much for coming, ਧੰਨਵਾਦ।
ਧੰਨਵਾਦ।